ਬਹੁਤ ਵਧੀਆ ਲੱਗੀ ਜੀ।
ਕੀ ਖਾਸ ਲੱਗਿਆ?
karamjit anmol।
ਕਿਵੇਂ ਲੱਗੀ?
ਬਹੁਤ ਅੱਛੀ ਹੈ ਜੀ।
ਕਾਮੇਡੀ ਪੰਚਸ ਬਾਰੇ ਕੀ ਕਹੋਗੇ?
ਬਹੁਤ ਖੂਬ ਹੈ, ਬਹੁਤ ਅੱਛੇ ਡਾਇਲੌਗਸ ਨੇ।
ਕੋਈ ਬਿਲਕੁਲ ਅਗਰ ਆਪਣੇ ਡਾਇਲੌਗ ਆਪ ਲਿਖ ਕੇ ਉਹ ਕਰਦਾ ਨਾ, ਤਾਂ ਉਹ ਚੀਜ਼ ਦੀ ਗ੍ਰੇਸ ਅਲੱਗ ਹੀ ਹੁੰਦੀ ਹੈ। ਕਿਸੇ ਦੇ ਲਿਖੇ ਡਾਇਲੌਗ ਬੋਲਣੇ ਉਹ ਹੋਰ ਚੀਜ਼ ਹੈ, ਜਿਹੜੇ ਆਪਣੇ ਲਿਖ ਕੇ ਆਪ ਪੰਚੀਸ ਕ੍ਰੀਏਟ ਕਰੇ ਉਹ ਔਸਮ।
ਬਹੁਤ ਵਧੀਆ ਮੂਵੀ ਸੀਗੀ, ਬਹੁਤ ਵਧੀਆ ਇੰਜੋਏ, ਬਹੁਤ ਪੂਰਾ ਇੰਜੋਏ ਆ।
ਫਿਲਮ ਬਹੁਤ ਜ਼ਬਰਦਸਤ ਹੈ ਜੀ। ਆਪਣੇ karamjit anmol, ਜਿਵੇਂ ਕਿ ਨਾਮ ਹੈ ਅਨਮੋਲ, ਹੀਰੇ ਬਣ ਗਏ ਹੁਣ ਪੰਜਾਬੀ ਇੰਡਸਟਰੀ ਦੇ, ਤੇ ਇੰਨਾ ਹਾਸਾ, ਮਤਲਬ ਕਿ ਜਿਵੇਂ ਕਪਿਲ ਸ਼ਰਮਾ ਹਾਸੇ ਦੇ ਆਪਣੇ ਖਿਡਾਰੀ ਹੈਗੇ ਵੱਡੇ, ਉਵੇਂ ਹੀ ਇਹ ਬਣ ਚੁੱਕੇ ਹੈ। ਫਿਲਮ ਪੂਰੀ ਫੈਮਿਲੀ ਫਿਲਮ ਹੈ। ਪਹਿਲਾ ਪਾਰਟ 'ਚ ਬਹੁਤ ਜ਼ਿਆਦਾ ਹਾਸਾ ਹੈ, ਕਮੇਡੀ ਹੈ, ਦੂਜੇ ਪਾਰਟ 'ਚ ਸੀਰੀਅਸਨੈਸ ਹੈ। ਇੱਕ ਵਧੀਆ ਲਵ ਸਟੋਰੀ ਇਹਨਾਂ ਨੇ ਕ੍ਰੀਏਟ ਕਰੀ ਹੈ। ਬਾਕੀ ਦਿਖਾਇਆ ਹੋਇਆ ਕਿ ਸਾਨੂੰ ਕਿਸੇ ਵੀ ਚੀਜ਼ ਤੇ ਜ਼ਿਆਦਾ ਅੰਧ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਰੱਬ ਤੇ ਭਰੋਸਾ ਕਰਨਾ ਚਾਹੀਦਾ। ਬਹੁਤ ਵਧੀਆ ਫਿਲਮ ਹੈ। ਹਰੇਕ ਪਾਰਟ 'ਚ ਆਪਣੇ ਮਾਨ ਮੈਮ ਨੇ, ਬਾਕੀ ਸੰਜੂ ਜੀ ਨੇ ਐਕਟਿੰਗ ਬਹੁਤ ਜ਼ਬਰਦਸਤ ਕੀਤੀ। ਸਰਦਾਰ ਸੋਹੀ ਤਾਂ ਹੁਣ ਗੜ ਹੋ ਗਿਆ ਜੀ।
ਜੀ, ਅੱਛੀ ਮਿਹਨਤ ਕੀਤੀ ਹੈ ਹਰਪ੍ਰੀਤ ਬਤਾਲਾ ਜੀ ਨੇ, ਸਾਰੇ ਐਕਟਰਾਂ ਨੇ ਮਿਹਨਤ ਕੀਤੀ, ਕਰਮਜੀਤ ਬਾਦੀ, ਸੋਹੀ ਸਾਹਿਬ, ਨਿਰਮਲ ਰਿਸ਼ੀ ਮੈਮ ਔਰ deedar gill, ਸੰਜੂ ਸੋਲੰਕੀ, ਅਨੀਤਾ ਸੰਧੂ, ਸਭ ਨੇ ਵਧੀਆ ਕੀਤਾ ਔਰ ਵਧੀਆ ਸੁਨੇਹਾ ਹੈ ਕਿ ਵਹਿਮਾਂ ਭਰਮਾਂ ਤੋਂ ਇਹ ਪਰੇ ਕੱਢਦੀ ਹੈ ਜਿੰਨੇ ਵੀ ਕਰਮਕਾਂਡ ਪਖੰਡ ਨੇ। ਅੱਛੀ ਫਿਲਮ ਹੈ।
ਕਿਵੇਂ ਲੱਗੀ?
ਬਹੁਤ ਵਧੀਆ।
ਕੀ ਖਾਸ?
ਖਾਸ ਯੂਨੀਕ ਸਟੋਰੀ ਸੀ, ਘੈਂਟ ਸੀ ਪਿਓ ਪੁੱਤ ਦੀ।
ਕੀ ਖਾਸ ਲੱਗਿਆ?
ਬਹੁਤ ਵਧੀਆ ਸੀਗੀ ਓਵਰਆਲ।
ਵਧੀਆ ਜੀ, ਵਧੀਆ ਲੱਗੀ ਫਿਲਮ।
ਕੀ ਖਾਸ, ਕਿਹੜਾ ਸੀਨ ਇਹ ਜਿਹਾ ਜਿਹੜਾ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ ਹੋਵੇ ਫਿਲਮ 'ਚ?
ਸੀਨ ਜੀ ਆਹ ਉਹ ਫੇਕ ਬਾਬਿਆਂ ਵਾਲਾ ਤੇ ਕੁਛ ਉਹ ਦਹੇਜ ਵਾਲਾ, ਉਹ ਸਹੀ ਸੀਗਾ।
ਮੈਸੇਜ ਦੇਣ ਵਾਲੀ ਫਿਲਮ ਹੈ ਜੀ ਪਬਲਿਕ ਨੂੰ, ਬਹੁਤ ਅੱਛੀ ਫਿਲਮ ਹੈ ਜੀ। ਹਾਂਜੀ, ਬਹੁਤ ਸੋਹਣੀ ਫਿਲਮ ਹੈ ਜੀ ਦੇਖਣ ਵਾਸਤੇ।
ਵਧੀਆ।
ਕਿਵੇਂ?
ਵਧੀਆ ਲੱਗੀ, ਬਹੁਤ ਵਧੀਆ।
ਕਿਵੇਂ ਲੱਗੀ?
ਬਹੁਤ ਵਧੀਆ ਮੈਡਮ, ਬਹੁਤ ਵਧੀਆ ਪਿਕਚਰ ਸੀਗੀ।
ਕੀ ਖਾਸ ਲੱਗਿਆ ਮੂਵੀ ਦੇ ਵਿੱਚ ਤੁਹਾਨੂੰ?
ਖਾਸ ਕੀ ਅੰਧ ਵਿਸ਼ਵਾਸ ਤੇ ਮੀਨ ਹੈ, ਉੱਤੇ ਵੀ ਨਾ ਜ਼ਿਆਦਾ ਵਿਸ਼ਵਾਸ ਕਰੋ।
ਦੇਖ ਕੇ ਆਏ ਹੋ, ਕਿਵੇਂ ਲੱਗੀ ਹੈ ਤੁਹਾਨੂੰ?
ਮੂਵੀ ਬਹੁਤ ਅੱਛੀ ਹੈ, ਕਾਮੇਡੀ ਸਾਰਿਆਂ ਦੀ ਬਹੁਤ ਅੱਛੀ ਹੈ ਔਰ ਇੱਕ ਮੈਸੇਜ ਦਿੱਤਾ ਹੈ ਜਿਹੜਾ ਉਹ ਤੰਤਰ ਮੰਤਰ ਦੇ ਪਿੱਛੇ ਨਾ ਲੱਗੋ, ਜੋ ਵੀ ਬੜਾ ਅੱਛਾ ਵਧੀਆ ਲੱਗਿਆ। ਫੈਮਿਲੀ ਮੂਵੀ ਹੈ ਔਰ ਆਲ ਓਵਰ ਸਾਰਿਆਂ ਦੀ ਐਕਟਿੰਗ ਵੀ ਬੜੀ ਅੱਛੀ ਸੀਗੀ ਤੇ sruishty mann ਉਹ ਵੀ ਬਹੁਤ ਬਹੁਤ ਪਿਆਰੀ ਲੱਗ ਰਹੀ ਹੈ ਇਹਦੇ ਵਿੱਚ। ਉਹਦੀ ਫਸਟ ਮੂਵੀ ਹੈ ਤੇ ਬਹੁਤ ਅੱਛੀ ਲੱਗ ਰਹੀ ਹੈ ਉਹ।
ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਅੱਛੀ ਪਿਕਚਰ ਹੈ ਮੈਮ ਔਰ ਮੈਸੇਜ ਇਹੀ ਆ ਕਿ ਇਹ ਤੁਸੀਂ ਪੰਡਤਾਂ ਦੇ ਚੱਕਰਾਂ 'ਚ ਨਾ ਪਾਓ, ਜ਼ਿਆਦਾ ਵਧੀਆ।
ਅੱਛਾ, ਜਦੋਂ ਤੁਹਾਡਾ ਵਿਆਹ ਹੋਇਆ ਸੀ ਪੰਡਤਾਂ ਦੇ ਚੱਕਰ 'ਚ ਪਏ ਸੀ?
ਨਾ ਜੀ ਨਾ, ਅਸੀਂ ਨਹੀਂ ਪਏ।
ਨਹੀਂ, ਅਸੀਂ ਬਿਲਕੁਲ ਨਹੀਂ ਸੀ ਪਏ।
ਬਿਲਕੁਲ ਹੀ ਨਹੀਂ ਪਏ।
ਨਹੀਂ, ਅਸੀਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਸੀਗਾ।
ਇਹ ਸਰਦਾਰ ਨੇ।
ਹਾਂ, ਇਹ ਦੇਖੋ ਕਿੰਨਾ ਵੱਡਾ ਹੈ।
ਸਾਡੀ love marriage ਹੋਈ ਹੈ।
ਸਾਡੀ ਲਵ ਮੈਰਿਜ, ਇਹ ਹਿੰਦੂ ਹੈ, ਮੈਂ ਸਰਦਾਰ ਹਾਂ। ਸਾਡੇ 'ਚ ਪੰਡਤ ਆਏ ਹੀ ਨਹੀਂ।
ਮਤਲਬ ਜੇ ਸ਼ਾਇਦ ਪੰਡਤ ਆ ਜਾਂਦੇ, ਸ਼ਾਇਦ ਕੁਝ ਚੱਕਰ ਪੈ ਜਾਂਦਾ ਹੈ। ਇਹ ਜਿਹੜੀ ਲਵ ਮੈਰਿਜ ਹੈ, ਇਹ ਨਹੀਂ ਹੋ ਸਕਦੀ ਸੀ।
ਪਤਾ ਨਹੀਂ, ਸ਼ਾਇਦ ਹੋ ਸਕਦਾ ਸੀ ਜੇ ਫੈਮਲੀਜ਼ ਹੁੰਦੀਆਂ, ਮਤਲਬ ਕਿ ਇਦਾਂ ਦੇ ਪੰਡਤਾਂ ਦੇ ਚੱਕਰ 'ਚ ਮੇ ਬੀ ਹੋ ਜਾਂਦਾ ਕੁਝ, ਬਟ ਅਸੀਂ ਨਹੀਂ।
ਨਹੀਂ ਨਹੀਂ, ਬਹੁਤ ਬਹੁਤ ਅੱਛੇ ਆ ਜੀ ਆਰਟਿਸਟ ਸਾਰੇ ਇਹ ਵਾਲੇ। ਬਹੁਤ ਵਧੀਆ ਪਿਕਚਰ ਆ ਔਰ ਪੰਜਾਬੀ ਪਿਕਚਰ ਦੇਖ ਕੇ ਮਜ਼ਾ ਆ ਗਿਆ।
ਬੜਾ ਅੱਛਾ ਲੱਗਿਆ ਮੂਵੀ ਦੇਖ ਕੇ।
ਸੋ ਤੁਸੀਂ ਵੀ ਦੇਖ ਕੇ ਆਏ ਹੋ ਮੂਵੀ, ਕਿਵੇਂ ਤੁਹਾਨੂੰ ਲੱਗੀ?
बहुत प्यारी मूवी थी और ये मूवी मेरे लिए और मतलब हमारी फैमिली के लिए बहुत स्पेशल है, क्योंकि मेरे पापा का पहला प्रोजेक्ट था और उससे भी ज़्यादा इसलिए स्पेशल है कि नरेश अंकल ने पापा को इस फील्ड में लेकर आए और चाहे वो अब हमारे साथ नहीं है, but he was a great man और उनको हम हमेशा याद रखेंगे।
ਇਹ ਮਤਲਬ ਕਦੇ ਤੁਹਾਡੇ ਘਰ ਵਿੱਚ ਵੀ ਇਹ ਸੀਨ ਹੋਇਆ, ਜੇ ਤੁਸੀਂ ਕਹਿ ਰਹੇ ਹੋ ਤੁਹਾਡੇ ਫਾਦਰ ਸਾਹਿਬ ਇਹ ਲੈ ਕੇ ਆਏ ਆ ਸਟੋਰੀ, ਹੈ ਨਾ, ਸੋ ਕੀ ਅਜਿਹਾ ਘਰ ਦੇ ਵਿੱਚ ਕੁਝ ਹੋਇਆ ਸੀ?
नहीं, मतलब he is a producer, yeah, he is a producer, but ऐसी चीज़ें हिंदू रिलीजन में तो होती रहती है। मतलब यहाँ हिंदू रिलीजन में सब कुछ चलता ही पंडितों के हिसाब से है, चाहे हम जितना मर्जी बोले कि अंधविश्वास नहीं करना चाहिए, बट कहीं ना कहीं हर कोई करता ही है। बट हमें वो चीज़ नहीं करनी चाहिए और हमें अवॉइड करनी चाहिए मैक्स टू मैक्स जितनी हम कर सकते हैं।
ਅਸੀਂ ਮੂਵੀ ਦੇਖ ਕੇ ਆਏ ਆ bapu ni manda mera। So ma'am, ਤੁਸੀਂ ਵੀ ਦੇਖੀ ਹੈ ਨਾ, ਸੋ ਤੁਹਾਡੇ ਲਾਈਫ ਪਾਰਟਨਰ ਦਾ ਇਹ ਸੁਪਨਾ ਸੀ, ਹੈ ਨਾ, ਜਿਹੜਾ ਅੱਜ ਪੂਰਾ ਹੋਇਆ, ਸੋ ਤੁਹਾਨੂੰ ਕਿਵੇਂ ਲੱਗਿਆ?
ਮੈਨੂੰ ਬਹੁਤ ਜ਼ਿਆਦਾ ਅੱਛਾ ਲੱਗਦਾ ਜੇ ਉਹ ਅੱਜ ਮੇਰੇ ਨਾਲ ਖੜ੍ਹੇ ਹੁੰਦੇ। ਉਹਨਾਂ ਦਾ ਇਹ ਡਰੀਮ ਪ੍ਰੋਜੈਕਟ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ ਸੀ ਇਸ ਲਈ। ਇੱਕ ਮਤਲਬ ਇਹ ਮੂਵੀ ਨਾ ਉਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਕੀਤੀ ਉਹਨਾਂ ਨੇ, ਮੈਂ ਖੁਦ ਦੇਖਿਆ ਉਹਨਾਂ ਨੂੰ ਮਿਹਨਤ ਕਰਦੇ ਇਸ ਮੂਵੀ ਲਈ। ਔਰ ਮੈਂ ਜਦੋਂ ਮੂਵੀ ਦੇਖ ਰਹੀ ਹਾਂ ਤੇ ਮੈਂ ਫੀਲ ਕਰ ਰਹੀ ਹਾਂ ਕਿ ਉਹਨਾਂ ਨੇ ਕਿੰਨੀ ਜ਼ਿਆਦਾ ਇਹਦੇ ਲਈ ਮਿਹਨਤ ਕੀਤੀ ਹੋਏਗੀ ਤੇ ਮੂਵੀ 'ਚ ਦਿਖ ਵੀ ਰਿਹਾ ਐਕਚੁਅਲੀ, ਜਿਵੇਂ ਦਾ ਮੂਵੀ ਦਾ ਸਕਰੀਨ ਪਲੇ ਹੈ, ਆਰਟਿਸਟ ਦਾ ਵਰਕ ਹੈਗਾ, ਸਭ ਨਜ਼ਰ ਆ ਰਿਹਾ ਹੈ ਤੇ ਮੂਵੀ ਤੇ ਬਹੁਤ ਅੱਛੀ ਹੈ।
ਸੋ ਕਦੇ ਜਦੋਂ ਸ਼ੂਟ ਤੇ ਵੀ ਆਉਂਦੇ ਆਉਂਦੇ ਹੀ ਹੋਣਗੇ, ਹੈ ਨਾ, ਕਦੇ ਤੁਹਾਡੀ ਗੱਲਬਾਤ ਹੁੰਦੀ ਹੋਏਗੀ, ਕੀ ਮਤਲਬ ਉਹ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਸੀ ਆ?
ਨਹੀਂ ਮੈਮ, ਐਕਚੁਅਲੀ ਮੈਂ ਸ਼ੂਟ ਤਾਂ ਇਹਦਾ ਅਟੈਂਡ ਨਹੀਂ ਕੀਤਾ ਹੋਇਆ। ਮੈਂ ਮੈਰਿਜ ਜਿਹੜੀ ਹੈਗੀ ਉਹ ਇਸ ਸ਼ੂਟ ਤੋਂ ਬਾਅਦ ਹੀ ਹੋਈ ਹੈ ਆਪਣੀ। ਮੈਂ ਰੀਸੈਂਟਲੀ, ਮਤਲਬ ਜ਼ਿਆਦਾ ਟਾਈਮ ਨਹੀਂ ਹੋਇਆ ਸਾਡੀ ਮੈਰਿਜ ਨੂੰ ਆਪਾਂ ਬਹੁਤ, ਪਰ ਮੈਂ ਜਿੰਨਾ ਕੁ ਉਹਨਾਂ ਕੋਲੋਂ ਸੁਣਦੀ ਸੀ, ਸਾਰੇ ਆਰਟਿਸਟ ਦੀ ਬਹੁਤ ਤਾਰੀਫ ਕਰਦੇ ਸੀ ਤੇ ਮੂਵੀ ਦੇਖ ਕੇ ਪਤਾ ਲੱਗਦਾ ਕਿ ਉਹ ਬਹੁਤ ਅੱਛੇ ਪ੍ਰੋਡਿਊਸਰ ਸੀ। ਹਾਂਜੀ।
ਸੋ ਮਤਲਬ ਜਦੋਂ ਸੁਪਨਾ ਪੂਰਾ ਹੁੰਦਾ ਹੈ, ਕਈ ਵਾਰ ਐਦਾਂ ਵੀ ਹੁੰਦਾ ਕਿ ਹਸਬੈਂਡ ਦੇ ਸੁਪਨੇ 'ਚ ਤੁਹਾਡਾ ਆਪਣਾ ਵੀ ਕੋਈ ਸੁਪਨਾ ਹੋ ਜਾਂਦਾ ਹੈ। ਸੋ ਅੱਜ ਤੁਹਾਨੂੰ ਕਿਵੇਂ ਦਾ, ਇਮੋਸ਼ਨਲ ਤੁਸੀਂ ਬਹੁਤ ਜ਼ਿਆਦਾ ਹੋ ਰਹੇ ਹੋ, ਮੈਂ ਤੁਹਾਨੂੰ ਦੇਖ ਪਾ ਰਹੀ ਹਾਂ, ਪਰ ਜਦੋਂ ਆਡੀਅੰਸ ਪ੍ਰੇਜ਼ ਕਰਦੀ ਹੈ, ਹਨਾ, ਪੂਰੀ ਜਿਹੜੇ ਕਰੈਕਟਰਸ ਪ੍ਰੇਜ਼ ਕਰਦੇ ਹੈ, ਸੋ ਫੇਰ ਕਿਵੇਂ ਲੱਗਿਆ ਤੁਹਾਨੂੰ?
ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ, ਪਰ ਸੀਰੀਅਸਲੀ ਦੱਸਾਂ, ਮੈਨੂੰ ਉਦੋਂ ਜ਼ਿਆਦਾ ਅੱਛਾ ਲੱਗਦਾ ਜੇ ਉਹ ਮੇਰੇ ਨਾਲ ਖੜ੍ਹੇ ਹੁੰਦੇ, ਉਹ ਮੇਰੇ ਸਾਈਡ 'ਤੇ ਖੜ੍ਹੇ ਹੁੰਦੇ।
ਮਤਲਬ ਅੱਜ ਤੁਸੀਂ ਮੰਨ ਸਕਦੇ ਹੋ ਕਿ ਤੁਹਾਡੀ ਸਾਈਡ ਤੇ ਖੜੇ ਹੈ, ਕਿਉਂਕਿ ਉਹਨਾਂ ਨੂੰ ਇੰਨੀਆਂ ਪ੍ਰੇਜ਼ਾਂ ਮਿਲ ਰਹੀਆਂ because of ਉਹਨਾਂ ਦੇ ਕਰਕੇ ਹੀ ਜੋ ਵੀ ਅੱਜ ਹੋ ਰਿਹਾ ਹੈ ਨਾ, ਸੋ ਇਹ ਪ੍ਰੇਜ਼ ਤੁਹਾਡੀ ਵੀ ਨਾਲ ਹੈ।
ਆਡੀਅੰਸ ਮੈਂ thank you ਕਹਿਣਾ ਚਾਹੁੰਦੀ ਹਾਂ ਜਿਨ੍ਹਾਂ ਨੇ ਵੀ ਮੂਵੀ ਨੂੰ ਐਪਰੀਸ਼ੀਏਟ ਕੀਤਾ। ਪਲੀਜ਼ ਐਵੇਂ ਮੂਵੀ ਨੂੰ ਹੋਰ ਪਿਆਰ ਦਿਓ ਤੇ ਪਲੀਜ਼ ਸਿਨੇਮਾ 'ਚ ਆ ਕੇ ਮੂਵੀ ਜ਼ਰੂਰ ਦੇਖੋ।
ਮਾਨ, ਸੋ bapu ni manda mera, ਰੌਣਕਾਂ ਬਹੁਤ ਜ਼ਿਆਦਾ ਲਾਈਆਂ ਫਿਲਮ ਦੇ ਵਿੱਚ ਵੀ, ਸੋ ਨਾਮ ਵੀ ਰੌਣਕਾਂ ਸੀ, ਸੋ ਤੁਹਾਨੂੰ ਕਿਵੇਂ ਲੱਗਿਆ?
ਹਾਂਜੀ। ਮੈਨੂੰ ਬਹੁਤ ਵਧੀਆ ਲੱਗਿਆ। ਮਤਲਬ ਜਦੋਂ ਮੈਂ ਕਨਸੈਪਟ ਸੁਣਿਆ ਵੀ ਸੀਗਾ, ਮੈਨੂੰ ਨਾ ਅਸਲ 'ਚ ਇਹ ਸੀਗਾ ਵੀ ਮੈਂ ਕੁਝ ਕਰਨਾ ਹੈ, ਤੇ ਇੱਕ ਉਹ ਕਨਸੈਪਟ ਆਇਆ ਮੈਨੂੰ ਜਦੋਂ ਕਾਸਟ ਸੁਣਾਈ ਦਿੱਤੀ ਤੇ ਨਰੇਸ਼ ਸਰ ਨਾਲ ਮੇਰਾ ਵਧੀਆ ਸੀਗਾ। ਅਸੀਂ ਪਹਿਲਾਂ ਵੀ ਇੱਕ ਪ੍ਰੋਜੈਕਟ ਲਈ ਗੱਲ ਕਰਦੇ ਸੀ, ਬਟ ਉਹ ਡਨ ਨਹੀਂ ਹੋਇਆ ਆਪਣਾ। ਬਟ ਇਹ ਪ੍ਰੋਜੈਕਟ ਮੈਨੂੰ ਸੀਗਾ ਨਹੀਂ ਕਰਨਾ ਹੈ, ਕੁਛ ਯੂਨੀਕ ਆ ਤੇ ਇੱਕ ਮਤਲਬ ਪਿਆਰੀ ਜਿਹੀ ਸਟੋਰੀ ਹੈ, ਬਟ ਉਹ ਪਿਆਰੀ ਜਿਹੀ ਸਟੋਰੀ 'ਚ ਵੀ ਇੱਕ ਮੈਸੇਜ ਹੈਗਾ। ਤੇ ਉਹ ਜਦੋਂ ਮੈਂ ਫਿਰ ਡਨ ਕੀਤੀ, ਅਸੀਂ ਜਦੋਂ ਸ਼ੂਟ ਕੀਤਾ, ਮੈਨੂੰ ਬਹੁਤ ਵਧੀਆ ਲੱਗਾ। ਤੇ ਹੁਣ ਆਪਣੇ ਆਪ ਨੂੰ ਵੇਖ ਕੇ, ਸਾਰੀ ਸਾਰੀ ਟੀਮ ਦਾ ਵੇਖ ਕੇ, ਤੇ ਜਿਹੜੇ ਸੀਨਸ ਮਤਲਬ ਉਹਨਾਂ 'ਚ ਮੈਂ ਨਹੀਂ ਸੀ, ਉਹ ਵੀ ਵੇਖ ਕੇ ਮੈਨੂੰ ਇੰਨਾ ਕੁ ਜ਼ਿਆਦਾ ਮਤਲਬ ਵਧੀਆ ਫੀਲ ਹੋ ਰਿਹਾ ਨਾ ਕਿ ਹਾਂ, ਇੱਕ ਆਊਟਕਮ ਬਹੁਤ ਵਧੀਆ ਬਣੀ ਆਪਣੀ।
ਜੀ, ਮੈਂ ਸ੍ਰਿਸ਼ਟੀ ਨੂੰ ਇੱਕ ਚੀਜ਼ ਪੁੱਛਣਾ ਚਾਹੂੰਗੀ, ਉਹ ਟੂਣੇ ਵਾਲੀਆਂ ਚੂੜੀਆਂ ਤਾਂ ਤੁਸੀਂ ਪਾ ਲਈਆਂ ਸੀ, ਕਦੇ ਵੈਸੇ ਕਦੇ ਟੂਣੇ ਦਾ ਕੁਝ ਖਾਧਾ ਪੀਤਾ? ਕਈ ਵਾਰ ਕੀ ਹੁੰਦਾ ਕਿ ਰਾਸਤੇ ਦੇ ਵਿੱਚ ਕੁਝ ਨਾ ਕੁਝ ਪਿਆ ਹੁੰਦਾ, ਕੋਈ ਨਾਰੀਅਲ ਪਿਆ ਹੁੰਦਾ ਜਾਂ ਲੱਡੂ ਪਿਆ ਹੁੰਦਾ।
ਹਾਂਜੀ ਹਾਂਜੀ
ਬਚਪਨ ਵਿੱਚ ਵੀ ਇੱਦਾਂ ਦੀਆਂ ਹਰਕਤਾਂ ਹੁੰਦੀਆਂ ਜਾਂ ਕੋਈ ਉਹ ਪੈਸੇ ਸੁੱਟੇ ਹੁੰਦੇ ਆ, ਸ੍ਰਿਸ਼ਟੀ ਨੇ ਕਦੇ ਉਹ ਚੁੱਕੇ ਆ?
ਹਾਂਜੀ। ਨਹੀਂ, ਮਤਲਬ ਮੈਂ ਮੰਨਦੀ ਨਹੀਂ ਇਨ ਸਭ ਚੀਜ਼ਾਂ ਜੋ, ਬਟ ਤੁਹਾਨੂੰ ਪਤਾ ਸਾਡੀ ਮੰਮੀਆਂ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਹੁੰਦਾ ਵੀ ਹੈ ਨਾ ਆਪਣਾ ਬੱਚਾ ਸਹੀ ਰਵੇ, ਤੇ ਆਪਣੇ ਮੰਨਦੇ ਇੱਥੇ ਟੂਨਿਆਂ ਨੂੰ। ਮੈਂ ਪਰਸਨਲੀ ਨਹੀਂ ਮੰਨਦੀ ਵੀ ਆਹ ਸਭ ਚੀਜ਼ਾਂ ਨਹੀਂ ਹੁੰਦੀਆਂ। ਜੋ ਹੋਣਾ ਉਹ ਤਾਂ ਹੋਣਾ ਹੀ ਹੈ, ਜੋ ਨਹੀਂ ਹੋਣਾ ਉਹ ਨਹੀਂ ਹੋਣਾ, ਤੇ ਭਾਵੇਂ ਕੋਈ ਜਿੰਨਾ ਮਰਜ਼ੀ ਤੁਹਾਨੂੰ ਸੁੱਟਣ ਦੀ ਜ਼ੋਰ ਲਾ ਲਿਓ, ਨਹੀਂ ਹੋਣਾ। ਤਾਂ ਮੈਂ ਕਦੀ ਉਹ ਚੀਜ਼ ਚੁੱਕੀ ਨਹੀਂ, ਬਟ ਹਾਂ, ਮੇਰੀ ਮੰਮੀ ਨੇ ਜ਼ਰੂਰ ਕਿਹਾ ਸੀ ਵੀ ਜੇ ਨਿੰਬੂ ਮਿਰਚਾ ਉਹਨੂੰ ਨਹੀਂ ਹੱਥ ਲਾਣਾ, ਆਹ ਪਿਆ ਤੇ ਕੁਛ ਲਾਲ ਕੱਪੜਾ ਪਿਆ, ਆਹ ਨਹੀਂ ਚੁੱਕਣਾ, ਤੇ ਉਹ ਸਭ ਚੀਜ਼ਾਂ ਮਤਲਬ, ਬਟ ਹਾਂ, ਮੈਂ ਕਦੀ ਮੰਨਿਆ ਨਹੀਂ ਆਹ ਸਭ ਚੀਜ਼ਾਂ।
ਸੋ ਅੱਜ ਬੜੇ ਪਰਦੇ ਤੇ ਦੇਖਿਆ ਆਪਣੇ ਆਪ ਨੂੰ, ਹੈ ਨਾ, ਤੁਹਾਡੇ ਇਕੱਲੇ ਇਕੱਲੇ ਸੀਨ ਦਿਖਾਈ ਜਾ ਰਹੇ ਸੀ, ਜੁੱਤੀ ਤੋਂ ਲੈ ਕੇ ਤੁਹਾਡੇ ਸੂਟ ਤੱਕ, ਮਤਲਬ ਕੱਲਾ ਕੱਲਾ ਕੈਮਰਾ ਫੋਕਸ ਹੋ ਰਿਹਾ ਸੀ ਤੁਹਾਡੇ ਤੇ, ਹੈ ਨਾ। ਸੋ ਗਾਣਿਆਂ ਵਿੱਚ ਤਾਂ ਚਲੋ ਤੁਸੀਂ ਬਹੁਤ ਹੀ ਜ਼ਿਆਦਾ ਹੈਗੇ ਹੋ, ਸੋ ਅੱਜ ਜਦੋਂ ਬੜੇ ਪਰਦੇ ਤੇ ਖੁਦ ਇੱਕ ਡੈਬਿਊ ਫਿਲਮ ਤੁਹਾਡੀ ਹੈ, ਉਹ ਵੀ karamjit anmol ਨਾਲ, ਜਿਹੜੇ ਕਾਫੀ ਸਾਰੀਆਂ ਫਿਲਮਾਂ ਕਰ ਚੁੱਕੇ ਨੇ, ਉਹ ਕਿਵੇਂ ਦਾ ਤੁਹਾਨੂੰ ਮਾਣ ਮਹਿਸੂਸ ਹੋ ਰਿਹਾ?
ਮੈਂ ਥੋੜਾ ਲੇਟ ਆਈ ਹੈ ਨਾ, ਤੇ ਮੈਂ ਅਸਲ 'ਚ ਮੂਵੀ ਵੇਖੀ ਨਹੀਂ ਸੀ। ਇਹ ਮੈਂ ਪਹਿਲੀ ਵਾਰ ਆਪ ਵੇਖ ਰਹੀ ਸੀ। ਮੈਂ ਡਬਿੰਗ ਤੇ ਥੋੜੀ ਬਹੁਤ ਵੇਖੀ, ਪ੍ਰੋਪਰ ਮੈਂ ਹੁਣ ਵੇਖ ਰਹੀ ਸੀ। ਤੇ ਮੈਂ ਜਦੋਂ ਆਈ ਆ, ਮੈਂ ਸੋਚਿਆ ਨਹੀਂ ਸੀ ਮੈਂ ਇਮੋਸ਼ਨਲ ਹੋਊਂਗੀ, ਕਿਉਂਕਿ ਤੁਸੀਂ ਜਦੋਂ ਗਾਣੇ ਵੀ ਕਰਦੇ ਹੋ, ਕੁਝ ਵੀ ਕਰਦੇ, ਤੁਸੀਂ ਯੂਜ਼ ਟੂ ਹੋ ਜਾਂਦੇ ਹੋ ਆਪਣੇ ਆਪ ਨੂੰ ਵੇਖਣ ਨੂੰ। ਬਟ ਇੱਕ ਉਹ ਚੀਜ਼ ਵੇਖਣਾ ਵੀ ਤੁਸੀਂ ਸਿਨੇਮਾ ਹਾਲ 'ਚ ਆਪਣੇ ਆਪ ਨੂੰ ਵੇਖ ਰਹੇ ਹੋ ਤੇ ਤੁਸੀਂ ਆਪਣੇ ਆਪ ਨੂੰ ਇੱਕ ਉਸ ਲੈਵਲ ਤੇ ਵੇਖ ਰਹੇ ਹੋ ਵੀ ਹਾਂ, ਮੇਰਾ ਨਾਮ ਹੈ ਇੱਥੇ, ਮੇਰੀ ਸ਼ਕਲ ਹੈ ਇੱਥੇ, ਤੇ ਉਹ ਫਿਰ ਮੇਰੇ ਤੋਂ ਮੈਂ ਬੜੀ ਇਮੋਸ਼ਨਲ ਜਿਹੀ ਹੋਈ ਤੇ ਮਤਲਬ ਮੇਰੇ ਮਦਰ ਨੂੰ, ਮੈਂ ਮਦਰ ਇਨ ਲਾਅ ਨੂੰ, ਮਤਲਬ ਮੈਨੂੰ ਹੋਇਆ ਵੀ ਹਾਂ, ਕੁਝ ਕੀਤਾ ਮੈਂ, ਵੀ ਮੈਂ ਕੁਝ ਕੀਤਾ।
ਕਿੰਨਾ ਕੁ ਮਾਣ ਪੇਰੈਂਟਸ ਨੂੰ ਮਹਿਸੂਸ ਹੁੰਦਾ ਹੈ ਕਰਵਾਉਂਦੇ ਹੋ? ਗਾਣਿਆਂ 'ਚ ਤਾਂ ਚਲੋ ਪਤਾ ਉਹਨਾਂ ਨੂੰ ਆ ਗਿਆ ਸੀ, ਜਦੋਂ ਫਿਲਮ ਦਾ ਬਾਰੇ ਪਤਾ ਲੱਗਿਆ ਪਹਿਲਾਂ ਉਹਨਾਂ ਦਾ ਕੀ ਰਿਐਕਸ਼ਨ ਸੀ?
ਮੈਂ ਜਦੋਂ ਮਤਲਬ ਮੈਨੂੰ ਆਫਰ ਹੋਈ ਹੈ ਨਾ, ਮੇਰੇ ਮੰਮੀ ਸ਼ੁਰੂ ਤੋਂ ਕਹਿੰਦੇ ਸੀ ਵੀ ਮੂਵੀ ਤੇ ਤੂੰ ਕਰਨੀ ਹੈ, ਮੂਵੀ ਤੇ ਤੇਰੀ ਇੱਕ ਆਊਗੀ ਆਊਗੀ ਤੇ ਜ਼ਰੂਰ ਆਊਗੀ। ਤੇ ਉਹ ਜਦੋਂ ਮਤਲਬ ਮੈਂ ਦੱਸਿਆ, ਉਹ ਮੰਮੀ ਮੇਰੇ ਮਦਰ ਨੇ ਨਾ ਉਦੋਂ ਵੀ ਕਿਹਾ ਵੀ ਜਦੋਂ ਤੱਕ ਆਉਂਦੀ ਨਹੀਂ ਨਾ, ਉਦੋਂ ਤੱਕ ਨਹੀਂ ਮੈਂ ਮੰਨਦੀ ਵੀ ਤੂੰ ਕੀਤੀ ਕੁਝ। ਜਦੋਂ ਮੈਂ ਸ਼ੂਟ ਵੀ ਕਰਦੀ ਸੀ ਸਾਰਾ ਕੁਝ, ਮੰਮੀ ਨੇ ਕਹਿਣਾ ਜਦੋਂ ਤੱਕ ਪਰਦੇ ਤੇ ਨਹੀਂ ਆਉਂਦੀ। ਫਿਰ ਵਿੱਚ ਸਾਲ 2 ਸਾਲ ਉਹ ਗੈਪ ਪੈ ਗਿਆ ਤੇ ਮੈਨੂੰ ਵੀ ਸੀਗਾ ਪਤਾ ਨਹੀਂ ਆਂਦੀ ਕਿ ਨਹੀਂ ਆਂਦੀ, ਤੇ ਹੈ ਨਾ ਉਹ ਇੱਕ ਸੀਗਾ ਡਰ ਜਿਹਾ। ਬਟ ਫਿਰ ਮੈਨੂੰ ਲਾਸਟ ਮੰਥ ਕਾਲ ਵੀ ਅਸੀਂ ਰਿਲੀਜ਼ ਕਰ ਰਹੇ ਹਾਂ, ਮੈਂ ਉਦੋਂ ਵੀ ਆਪਣੇ ਮਦਰ ਨੂੰ ਦੱਸਿਆ ਤੇ ਉਹ ਮਤਲਬ ਇੰਨੇ ਖੁਸ਼ ਹੋਏ, ਉਹ ਸਾਰਿਆਂ ਨੂੰ ਦੱਸ ਰਹੇ। ਬਟ ਮੰਮਾ ਮੇਰੇ ਹੱਲੇ ਵੀ ਕਹਿੰਦੇ ਵੀ ਜਦੋਂ ਤੱਕ ਮੈਂ ਵੇਖੂੰਗੀ ਨਹੀਂ ਨਾ, ਮੈਂ ਉਦੋਂ ਤੱਕ ਨਹੀਂ ਮੰਨਦੀ। ਫਿਰ ਉਹਨਾਂ ਨੇ ਵੇਖਿਆ, ਉਹ ਵੀ ਮੈਨੂੰ ਮਤਲਬ ਗਲੇ ਲਾ ਕੇ ਇਮੋਸ਼ਨਲ ਜਿਹੇ ਹੋ ਗਏ ਸੀਗੇ ਤੇ ਸਾਰਿਆਂ ਨੇ ਇੰਨਾ, ਤੇ ਮੇਰੇ ਮਦਰ ਇਨ ਲਾਅ ਵੀ ਸਾਰਿਆਂ ਨੂੰ ਦੱਸ ਰਹੇ ਸੀ ਵੀ ਹਾਂ, ਮੇਰੀ ਨੂੰਹ ਦੀ, ਮੇਰੀ ਕੁੜੀ ਦੀ ਮੂਵੀ ਆਈ ਹੈ ਤੇ ਆਪਾਂ ਵੇਖਣ ਜਾਣੀ ਆ, ਆਪਾਂ ਚੰਡੀਗੜ੍ਹ ਚੱਲੇ ਆ ਸਾਰੇ। ਤੇ ਉਹ ਬੜਾ ਵਧੀਆ ਐਕਸਪੀਰੀਅੰਸ ਸੀਗਾ।
ਅੱਛਾ, ਤੁਸੀਂ ਮਦਰ ਇਨ ਲਾਅ ਦੀ ਵੀ ਗੱਲ ਕੀਤੀ ਹੈ ਨਾ, ਸੋ ਜਦੋਂ ਤੁਹਾਡਾ ਵਿਆਹ ਹੋਣਾ ਸੀ, ਤੁਹਾਡੇ ਮਦਰ ਕਦੇ ਗਏ ਸੀ ਪੰਡਤਾਂ ਕੋਲ, ਐਦਾਂ ਦਾ ਕੁਝ ਹੋਇਆ ਸੀ?
ਜਿੱਦਾਂ ਮੇਰੇ ਮੰਮੀ ਹੈਗੇ ਆ ਹਿੰਦੂ ਬੈਕਗ੍ਰਾਉਂਡ ਦੇ, ਤੇ ਉਹ ਜਦੋਂ ਮਤਲਬ ਮੇਰੇ ਨਾ ਮਾਸੀ ਉਹਨਾਂ ਨੇ ਰਮਾਇਣ ਦਾ ਪਾਠ ਰਖਾਇਆ ਸੀ ਤੇ ਅਸੀਂ ਉੱਥੇ ਗਏ ਸੀ, ਤੇ ਅਸੀਂ ਨਾ ਪਹਿਲਾਂ 4 ਜਨਵਰੀ ਦਾ ਵਿਆਹ ਰੱਖਣਾ ਸੀ ਤੇ ਉਹਨਾਂ ਨੇ ਉੱਦਾਂ ਹੀ ਪੁੱਛਿਆ ਵੀ ਹੈ ਨਾ ਅਸੀਂ ਵਿਆਹ ਕਰ ਰਹੇ ਹਾਂ ਤੇ ਵਧੀਆ ਕਿ ਨਹੀਂ, ਤੇ ਉਹਨਾਂ ਨੇ ਕਿਹਾ ਵੀ ਜਦੋਂ ਉਹਨਾਂ ਨੇ ਪੁੱਛਿਆ ਸਾਰਾ ਤੇ ਮੰਮਾ ਨੇ ਦੱਸਿਆ, ਮੰਮਾ ਨੇ ਉੱਦਾਂ ਹੀ ਪੁੱਛਿਆ ਤੇ ਉਹ ਕਹਿੰਦੇ 4 ਜਨਵਰੀ ਨਾ ਕਰਿਓ ਵੀ ਜੇ 4 ਜਨਵਰੀ ਤੇ ਹੋ ਗਿਆ ਤੇ ਜਾਂ ਤੇ ਕੁੜੀ ਬਿਮਾਰ ਹੋ ਕੇ ਖਤਮ ਹੋ ਜੂਗੀ ਜਾਂ ਮੁੰਡਾ। ਤੇ ਉਹ ਕਹਿੰਦੇ 6 ਤਰੀਕ ਕਰ ਲਓ। ਬਟ ਮੈਂ ਵੀ ਮਤਲਬ ਇੰਨਾ ਨਹੀਂ ਕਿਹਾ ਵੀ ਠੀਕ ਆ ਕਰਨਾ ਹੀ, ਮੈਂ ਕਿਹਾ ਚਲੋ 6 ਨੂੰ ਕਰ ਲਓ, ਇੱਕ ਦਿਨ ਨਾਲ ਕੀ ਫਰਕ ਪੈਂਦਾ। ਬਟ ਹਾਂ, ਉਹੀ ਇੱਕ ਗੱਲ ਹੋਈ ਸੀ ਉਦੋਂ, ਉਸ ਤੋਂ ਬਾਅਦ ਨਹੀਂ। ਉਸ ਤੋਂ ਬਾਅਦ ਮੈਂ ਕਿਹਾ ਪੁੱਛਣਾ ਨਹੀਂ ਕਿਸੇ ਨੂੰ, ਬਸ ਹੋ ਗਿਆ।
ਕਿ ਵਹਿਮਾਂ 'ਚ ਜ਼ਿਆਦਾ ਸੋ ਆਪਣੀ ਫਿਲਮ ਲਈ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ? ਵੈਸੇ ਤੁਹਾਡੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਹੈ, ਸੋ ਹੋਰ ਵੀ ਜਿਹੜੀ ਆਡੀਅੰਸ ਨਵੀਂ ਜਿਹੜੀ ਨਾਲ ਜੁੜਦੀ ਹੈ, ਸੋ ਉਹਨਾਂ ਨੂੰ ਤੁਸੀਂ ਕੀ ਕਹੋਗੇ?
Thank ਮੈਂ ਸਾਰਿਆਂ ਨੂੰ ਇਹੀ ਕਹੂੰਗੀ ਵੀ ਪਲੀਜ਼ ਸਾਡੀ ਮੂਵੀ ਜ਼ਰੂਰ ਵੇਖਿਓ। ਜੇ ਤੁਹਾਨੂੰ ਪਸੰਦ ਆਏ ਪਲੀਜ਼ ਜ਼ਰੂਰ ਦੱਸਿਓ, ਨਹੀਂ ਵੀ ਪਸੰਦ ਆਏ ਇੱਕ ਵਾਰੀ ਦੇਖ ਲਿਓ ਵੀ ਬਹੁਤ ਪਿਆਰਾ ਜਿਹਾ ਮੈਸੇਜ ਆ ਤੇ ਬਹੁਤ ਫੈਮਿਲੀ ਫਰੈਂਡਲੀ ਮੂਵੀ ਆ। ਕੁਛ ਇੱਦਾਂ ਦਾ ਵੀ ਨਹੀਂ ਆ ਵੀ ਨਹੀਂ ਕੁਛ ਇੱਦਾਂ, ਬਟ ਬਹੁਤ ਵਧੀਆ, ਬਹੁਤ ਫੈਮਿਲੀ ਫਰੈਂਡਲੀ, ਬਹੁਤ ਪਿਆਰੀ ਜਿਹੀ ਮੂਵੀ, ਛੋਟੀ ਜਿਹੀ ਮੂਵੀ। ਪਲੀਜ਼ ਤੁਸੀਂ ਸਾਰੇ ਜ਼ਰੂਰ ਵੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਵੀ ਕਿੱਦਾਂ ਲੱਗਿਆ। ਭਾਵੇਂ ਮਾੜਾ ਹੋਵੇ, ਚੰਗਾ ਹੋਵੇ, ਮੈਨੂੰ ਰਿਵਿਊ ਜ਼ਰੂਰ ਦਿਓ ਤਾਂ ਕਿ ਮੈਂ ਆਪਣੇ ਨੈਕਸਟ ਲਈ ਆਪਣੇ ਆਪ ਨੂੰ ਪ੍ਰਿਪੇਅਰ ਕਰ ਸਕਾਂ।
Thank you ma'am, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਕੰਗ੍ਰੈਚੁਲੇਸ਼ਨਸ ਤੁਹਾਡੀ ਮੂਵੀ ਲਈ।